ਕੀ ਹੋ ਰਿਹਾ ਭਾਜੀ, ਕੀ ਹੋ ਰਿਹਾ?
ਭਾਜੀ, ਆ ਵੇਖੋ ਤੁਸੀਂ ਕੀ ਹਾਲ ਹੈ। ਪੰਜਾਬ ਸਰਕਾਰ ਨੇ ਜਿਹੜਾ ਕਿਰਾਇਆ ਫ੍ਰੀ ਕੀਤਾ ਹੈ, ਵੇਖੋ ਜੀ, ਪ੍ਰਾਈਵੇਟ ਦਾ ਤੇ ਉਹ ਨੌਕਰੀਆਂ ਨੂੰ ਕੀ ਮਿਲਣੀਆਂ, ਸਾਡੀਆਂ ਖੋਹਣ ਡੇ ਆ। ਸਰਕਾਰ ਕਹਿੰਦੀ ਆ ਵੀ ਅਸੀਂ ਤੁਹਾਨੂੰ ਨੌਕਰੀਆਂ ਦੇਣੀਆਂ, ਇਹ ਤਾਂ ਸਾਡੀ ਪ੍ਰਾਈਵੇਟ ਦੀਆਂ ਨੌਕਰੀਆਂ ਖੋਹ ਰਹੇ ਨੇ ਤੇ ਸਾਡੀਆਂ ਖੋਹਣ ਨੇ।
ਹਾਂਜੀ।
ਵੇਖੋ ਵੀ ਸਾਨੂੰ ਮਾਲਕ ਕਹਿੰਦੇ ਬੁਕਿੰਗ ਨਹੀਂ ਆਉਂਦੀ।
ਤੁਰਦਿਆਂ ਤੁਰਦਿਆਂ ਵੀ ਡਿੱਗਣੀਆਂ।
ਹੁਣ ਆ ਵੇਖੋ, ਆ ਥੱਲੇ ਜਨਾਨੀ ਆ ਚੱਲੀ ਟਾਇਰ ਦੇ, ਆ ਵੇਖੋ, ਆ ਵੇਖੋ, ਆ ਵੇਖੋ ਕੀ ਹਾਲ ਹੋਣ।
ਆ ਵੇਖਿਓ, ਵੇਖੋ, ਡਿੱਗਦੀਆਂ ਡਿੱਗਦੀਆਂ ਜਾਣੀਆਂ। ਨੇ ਬੇੜਾ ਗਰਕ ਕਰਤਾ ਵਾ। ਹਾਂ, ਇਹਨੇ ਰੁਜ਼ਗਾਰ ਦੇਣਾ
ਉਹ ਡੇਗੀ ਡੇਗੀ ਪਰਾਂ ਆਇਓ।
ਕੈਮਰਾ ਮਾਰੋ, ਆ ਵੇਖੋ।
ਹਾਂਜੀ, ਕੀ ਨਾਮ ਅੰਕਲ ਤੁਹਾਡਾ?
ਮੇਰਾ ਨਾਮ ਜਗਤਾਰ ਸਿੰਘ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਬੱਸ ਸਟੈਂਡ ਤੇ ਕੀ ਮੁਸ਼ਕਲ ਆ ਰਹੀ ਹੈ ਜੀ?
ਬੱਸ ਸਟੈਂਡ ਦੇ ਬਹੁਤ ਮੰਦੀ ਹਾਲਾਤ ਵਾ। ਇਹਦੇ ਸਰਕਾਰ ਨੂੰ ਕਿਰਾਇਆ ਲਾਗੂ ਕਰਨਾ ਚਾਹੀਦਾ ਵਾ। ਜਿਹੜਾ ਨਹੀਂ ਕਰਦੇ ਆ, ਪੰਜਾਹ ਸਵਾਰੀਆਂ ਕਹਿੰਦੀ ਆ, ਇੱਥੇ ਸੌ ਸਵਾਰੀ ਆ, ਡਰਾਈਵਰ ਕੰਡਕਟਰ ਸਵਾਰੀ ਲੜ ਪੈਂਦੀ ਆ। ਇੱਥੇ ਦੱਸੋ ਇੱਥੇ ਕੀ ਕਰੂ ਡਰਾਈਵਰ ਕੰਡਕਟਰ, ਕੀ ਕਰਨਗੇ? ਜੇ ਥੱਲੇ ਆ ਕੇ ਮਰ ਜਾਂਦਾ ਕੋਈ, ਫੇਰ ਡਰਾਈਵਰ ਭਾਦਾ ਰੱਟਾ, ਫੇਰ ਕੰਡਕਟਰ ਦੇ ਭਾਦਾ ਗਾਲਾਂ ਬੁੜੀਆਂ ਜੀ ਜੀ ਕੱਢਦੀਆਂ ਨੇ, ਹੱਦੋਂ ਹੱਦ ਗਾਲਾਂ ਕੱਢਦੀਆਂ ਨੇ ਇਹਨਾਂ ਨੂੰ।
ਤਾਂ ਹੁਣ ਵੀ ਕੁਝ ਜਨਾਨੀਆਂ ਬੱਸ ਦੇ ਥੱਲੇ ਆ ਚੱਲੀਆਂ ਸੀ।
ਹੁਣ ਆਈਆਂ ਥੱਲੇ, ਇੱਕ ਆਈ ਪੈਰ ਥੱਲੇ ਆ ਚਲਿਆ ਉਹਦਾ।
ਹੂੰ
ਇੱਥੇ ਟਰਾਂਸਪੋਰਟ ਮੰਤਰੀ ਨੂੰ ਆਪ ਚਾਹੀਦਾ ਕਹਿਣਾ ਵੀ ਇਹ ਇਹਦਾ ਕਿਰਾਇਆ ਲਾਗੂ ਕਰੋ, ਘੱਟ ਕਰ ਦਿਓ, ਕੋਈ ਪ੍ਰਾਈਵੇਟ ਵਾਲਾ ਲੈ ਜੂ, ਇੰਨੀਆਂ ਸਵਾਰੀਆਂ ਕਿਹੜਾ ਖੜੂਗਾ ਇੱਥੇ?
ਹੂੰ ਹੂੰ
Amritsar ਪਠਾਨਕੋਟ ਰੂਟ ਤੇ ਉਹ ਹਾਲ ਬਣਿਆ, ਗੱਲ ਕਰਨ ਵਾਲੀ ਕੋਈ ਨਹੀਂ। ਪ੍ਰਾਈਵੇਟ ਬਹਿੰਦਾ ਕੋਈ ਨਹੀਂ, ਰੋਡਵੇਜ਼ ਡੱਕੇ ਲੱਗ ਲੱਗ ਜਾਂਦੀਆਂ ਨੇ। ਜੇ ਡੱਕੇ ਲੱਗ ਜਾਣਗੀਆਂ, ਸਰਕਾਰ ਨੂੰ ਪੈਸਾ ਆਊ, ਪਰ ਪੈਸਾ ਤਾਂ ਆਉਂਦਾ ਕੋਈ ਨਹੀਂ। ਕਿੱਥੋਂ ਤੇਲ ਪਊਗਾ, ਕਿੱਥੋਂ ਤਨਖਾਹ ਮਿਲਣਗੀਆਂ? ਇਹ ਕੰਮ ਹਮੇਸ਼ਾ ਬੰਦ ਕਰਨਾ ਚਾਹੀਦਾ ਵਾ, ਇਹ ਕੰਮ ਚੰਗਾ ਨਹੀਂ ਹੈਗਾ।
ਤਾਂ ਮੁਲਾਜ਼ਮਾਂ ਨੂੰ ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਮੁਲਾਜ਼ਮਾਂ ਨੂੰ ਤਾਂ ਇੰਨੀ ਮੁਸ਼ਕਲ ਆ ਰਹੀ, ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਬੇਟਾਈਮੋ ਬੇਟਾਈਮ ਤਨਖਾਹ ਮਿਲਦੀ ਆ, ਲੜਾਈ ਝਗੜੇ ਲੋਕਾਂ ਦੇ ਵਾਧੂ ਆ। ਉੱਥੇ ਬੰਦਾ ਕੀ ਕਰੂਗਾ? ਇੱਥੇ ਕੋਈ ਇਹ ਗੱਲ ਕਰਦਾ ਕੋਈ ਨਹੀਂਗਾ। ਮੁਲਾਜ਼ਮਾਂ ਚਪੇੜਾਂ ਮਾਰ ਲੜਦਾ ਜਾਂਦੀਆਂ, ਗਾਲਾਂ ਕੱਢਦੀਆਂ। ਹੁਣ ਇੱਥੋਂ ਮੈਂ ਗਿਆ ਵੇਖਿਆ, ਗਾਲਾਂ ਕੱਢਦੀਆਂ ਗਈਆਂ। ਤੁਸੀਂ ਵੀਡੀਓ ਬਣਾਈ ਹੈ, ਕੀ ਮਗਰ ਕਰਦੇ ਗਈਆਂ ਸੀ? ਉਹ ਚ ਪੰਜੀ ਸਵਾਰੀਆਂ, ਪੰਜਾਹ ਸਵਾਰੀਆਂ ਦੇ, ਉਹ ਚ ਸੱਤਰ ਸਵਾਰੀਆਂ ਹੋ ਗਈਆਂ, ਉਹ ਚ ਇਹਦੇ ਸੱਤਰ ਫੇਰ ਥੱਲੇ ਖੜੀਆਂ ਨੇ, ਇੱਕ ਪਾਸੇ ਫੇਰ ਲੱਗੀ। ਇਹੋ ਹਾਲ ਵਾ। ਸੌ ਰੁਪਏ ਲੀਟਰ ਤੇਲ ਬਾਲ ਕੇ ਸਰਕਾਰ ਦੇ ਕਿੱਦਾਂ ਦੇ ਕੰਮ ਆ, ਸੌ ਲੀਟਰ ਤੇਲ ਬਾਲ ਕੇ।
ਆ ਵੇਖੋ ਲਾਈਨ ਬਣਾਈ ਤੇ।
ਇਹ ਥੱਲੇ ਆ ਚੱਲੀਆਂ ਸੀ ਹੁਣੇ।
ਆ ਵੇਖੋ ਕੀ ਭਾਂਡਿਆ, ਤਲੀ ਦੀ ਮਲੀ ਹੋ ਰਹੀ ਹੈ।
ਹੂੰ ਕੀ ਹੋ ਰਿਹਾ ਭਾਜੀ, ਕੀ ਹੋ ਰਿਹਾ?
ਭਾਜੀ, ਆ ਵੇਖੋ ਤੁਸੀਂ ਕੀ ਹਾਲ ਹੈ। ਪੰਜਾਬ ਸਰਕਾਰ ਨੇ ਜਿਹੜਾ ਕਿਰਾਇਆ ਫ੍ਰੀ ਕੀਤਾ ਹੈ, ਵੇਖੋ ਜੀ, ਪ੍ਰਾਈਵੇਟ ਦਾ ਤੇ ਉਹ ਨੌਕਰੀਆਂ ਨੂੰ ਕੀ ਮਿਲਣੀਆਂ, ਸਾਡੀਆਂ ਖੋਹਣ ਡੇ ਆ। ਆ ਵੇਖੋ ਬੀਬੀਆਂ ਡਿੱਗਦੀਆਂ ਫਿਰਦੀਆਂ ਨੇ। ਸਰਕਾਰ ਕਹਿੰਦੀ ਆ ਵੀ ਅਸੀਂ ਤੁਹਾਨੂੰ ਨੌਕਰੀਆਂ ਦੇਣੀਆਂ, ਇਹ ਤਾਂ ਸਾਡੀ ਪ੍ਰਾਈਵੇਟ ਦੀਆਂ ਨੌਕਰੀਆਂ ਖੋਹ ਰਹੇ ਨੇ
ਹਾਂਜੀ।
ਇਹ ਤਾਂ ਸਾਡੀਆਂ ਖੋਲੀਆਂ ਇਹਨਾਂ ਉਲਟੀਆਂ।
ਤੇ ਸਾਡੀਆਂ ਖੋਹਣ ਨੇ। ਵੇਖੋ ਵੀ ਸਾਨੂੰ ਮਾਲਕ ਕਹਿੰਦੇ ਬੁਕਿੰਗ ਨਹੀਂ ਆਉਂਦੀ, ਬੁਕਿੰਗ ਹੀ ਕਿੱਥੋਂ ਆਵੇ ਦੱਸੋ?
ਆ ਵੇਖੋ ਕਿੰਨਾ ਕੁ ਕੰਮ ਵਧੀਆ ਚੱਲ ਰਿਹਾ
ਆ ਵੇਖੋ, ਫ੍ਰੀ ਦੇ ਚੱਕਰ ਦੇ ਵਿੱਚ ਸਾਡੀ ਨੌਕਰੀਆਂ ਜਾਣ ਨੂੰ ਤਿਆਰ ਹੋਈਆਂ ਨੇ।
ਟਿਕਟ ਕਟਾਉਣ ਦੀ ਸਮਰੱਥਾ ਰੱਖਦੀਆਂ।
ਆ ਸਾਰੀ ਇੱਕ ਕਿਰਾਇਆ ਦਾ, ਪਹਿਲਾਂ ਵੀ ਦੁਨੀਆ ਕਿਰਾਇਆ ਕਟਾ ਕੇ ਜਾਂਦੀ ਸੀ, ਹੁਣ ਵੇਖੋ ਵੀ ਆ ਇਹ ਕੋਈ ਚੀਜ਼ ਫ੍ਰੀ ਕਰਨ ਵਾਲੀ ਹੈ? ਅੱਜ ਤੱਕ ਅਸੀਂ ਸੁਣਿਆ ਨਹੀਂ ਹੈ। ਸਾਨੂੰ ਪੰਦਰਾਂ ਸਾਲ ਹੋ ਗਏ ਨੌਕਰੀ ਕਰਦਿਆਂ ਨੂੰ।
ਇਹ ਤੁਰਦਿਆਂ ਤੁਰਦਿਆਂ ਵੀ ਡਿੱਗਣੀਆਂ।
ਹੁਣ ਆ ਵੇਖੋ, ਆ ਥੱਲੇ ਜਨਾਨੀ ਆ ਚਲੀ ਟਾਇਰ ਦੇ, ਆ ਵੇਖੋ, ਆ ਵੇਖੋ, ਆ ਵੇਖੋ ਕੀ
ਆ ਵੇਖਿਓ, ਵੇਖੋ ਡਿੱਗਦੀਆਂ ਡਿੱਗਦੀਆਂ ਜਾਣੀਆਂ ਇਹ।
ਬੇੜਾ ਗਰਕ ਕਰਤਾ ਵਾ। ਹਾਂ, ਇਹਨੇ ਰੁਜ਼ਗਾਰ ਦੇਣਾ।
ਉਹ ਡੇਗੀ ਡੇਗੀ ਪਰ ਆਇਓ।
ਕੈਮਰਾ ਮਾਰੋ, ਆ ਵੇਖੋ, ਆ ਵੇਖੋ ਵੀਰ ਜੀ, ਤੁਹਾਡੇ ਸਾਹਮਣੇ ਡਿੱਗਦੀਆਂ ਫਿਰਦੀਆਂ ਜਨਾਨੀਆਂ।
ਤੇ ਕੀ ਕਹਿਣਾ ਚਾਹੁੰਦੇ ਹੋ?
ਹੈਂ, ਅਸੀਂ ਕਹਿਣਾ ਚਾਹੁੰਦੇ ਆ ਇਹਨਾਂ ਦੇ ਵਿੱਚ ਹੌਸਲਾ ਨਹੀਂ ਹੈਗਾ।
ਹੌਸਲਾ ਨਹੀਂ ਹੁੰਦਾ ਤੁਹਾਨੂੰ? ਨਹੀਂ, ਹੌਸਲਾ ਨਹੀਂ ਹੁੰਦਾ, ਡਿੱਗਣ ਦੇ ਥੱਲੇ।
ਇਹ ਸਿਰਫ ਇੱਕ ਪੰਜਾਹ ਰੁਪਏ ਦੇ ਕਿਰਾਏ ਦੇ ਵਾਸਤੇ ਆ। ਇੱਥੇ ਲੋਕਾਂ ਆਪਣੇ ਮੋਬਾਈਲ ਕਢਾਏ ਨੇ, ਪਰਸ ਕਢਾਏ ਨੇ। ਇੱਥੇ ਪਰਸੋਂ ਇੱਕ ਲੇਡੀਜ਼ ਦੀ ਬੱਸ ਥੱਲੇ ਬਾਂਹ ਆ ਗਈ ਹੈ, ਲੱਤ ਆ ਗਈ ਹੈ। ਹੈਂ, ਉਹਦੇ ਵਿੱਚ ਵੇਖੋ ਵੀ ਕਿਹਦਾ ਕਸੂਰ ਹੈ, ਡਰਾਈਵਰ ਦੇ ਭਾ ਦਾ ਪੰਗਾ ਪਾਇਆ ਏ।
ਇਹ ਕੋਈ ਵੇਂਦਾ ਹੀ ਨਹੀਂ ਅੱਗਾ ਪਿੱਛਾ, ਮੁੜ ਕੇ ਆਖਦੇ ਤੇ ਡਰਾਈਵਰ ਕੰਡਕਟਰ ਦਾ ਕਸੂਰ ਆ। ਹੁਣ ਤੁਹਾਡੇ ਸ- ਤੁਹਾਡੇ ਸਾਹਮਣੇ ਚਾਰ ਵਾਰੀ ਡਿੱਗੀਆਂ ਨਾ ਜਨਾਨੀਆਂ।
ਹਾਂਜੀ ਹਾਂਜੀ।
ਲੋਕਾਂ ਨੂੰ ਇਹ ਨਹੀਂ ਪਤਾ ਵੀ ਇਲਾਜ ਕਿੰਨਾ ਮਹਿੰਗਾ ਵਾ। ਟਿਕਟ ਤੇ ਸੌ ਪੰਜਾਹ ਰੁਪਏ ਲੱਗੂਗੀ, ਪਰ ਇਲਾਜ ਹਜ਼ਾਰਾਂ ਰੁਪਇਆ ਲੱਗਦਾ ਜੋ। ਆਪਣੇ ਆਪ ਨੂੰ ਬਚਾਓ। ਤੇ ਸਾਡਾ ਪ੍ਰਾਈਵੇਟ ਵਾਲਿਆਂ ਨਾਲ ਵੀ ਇਹਨੇ ਰੋਟੀ ਖੋਲੀ ਸਾਡੀ।